ਭਟਕਣ ਜ਼ਰੂਰੀ ਵੀ ਹੁੰਦੀ ਹੈ ਜੀ। ਜੇ ਕਿਸੇ ਇਨਸਾਨ ਦੇ ਵਿੱਚ ਭਟਕਣ ਨਾ ਹੋਵੇ ਨਾ, ਤਾਂ ਉੱਥੇ ਹੀ ਬਹਿ ਕੇ ਉੱਥੇ ਹੀ ਆਪਦੀ ਜ਼ਿੰਦਗੀ ਕੱਢ ਲੂਗਾ, ਕਿਉਂਕਿ ਜਿੰਨਾ ਚਿਰ ਤੁਸੀਂ ਤੁਹਾਡੇ 'ਚ ਕਹਿ ਲਓ ਵੀ ਕਿਉਰਿਓਸਿਟੀ ਨਹੀਂ ਆਉਂਦੀ, ਜਿੰਨਾ ਚਿਰ ਤੁਸੀਂ ਖੋਜਦੇ ਨਹੀਂ ਗੇ ਕਿਸੇ ਚੀਜ਼ ਨੂੰ, ਹੈ ਨਾ। ਕਿਉਂਕਿ ਮੈਨੂੰ ਨਾ ਆਪਣੇ ਇੰਡੀਆ ਦੇ ਜਿਹੜੇ ਪਹੁੰਚੇ ਹੋਏ ਇੱਕ ਫਿਲੋਸਫਰਾਂ ਦੇ ਵਿੱਚੋਂ ਓਸ਼ੋ ਦਾ ਫੇਰ ਆਪਾਂ ਜ਼ਿਕਰ ਕਰਦੇ ਹਾਂ, ਉਹਨਾਂ ਦੀ ਇੱਕ ਗੱਲ ਬੜੀ ਵਧੀਆ ਹੁੰਦੀ ਆ।
ਹਾਂਜੀ।
ਉਹ ਕਹਿੰਦੇ ਹਰ ਵਾਰ ਕਿਸੇ ਵੀ ਚੀਜ਼ ਨੂੰ ਮੰਨਣਾ ਜ਼ਰੂਰੀ ਨਹੀਂ ਹੁੰਦਾ, ਖੋਜ ਕਰਨੀ ਜ਼ਰੂਰੀ ਹੁੰਦੀ ਆ। ਇੱਕ ਤਾਂ ਹੁਣ ਮੰਨ ਲਓ ਕਿਸੇ ਨੇ ਮੈਨੂੰ ਕਹਿ ਤਾ ਜੀ ਆਹ ਚੀਜ਼ ਇੱਥੇ ਹੈਗੀ ਆ, ਮੈਂ ਉਹ ਮੰਨ ਲਿਆ, ਪਰ ਜਦੋਂ ਜਿੱਦਣ ਮੈਂ ਆਪਦੇ ਐਕਸਪੀਰੀਅੰਸ 'ਚ ਉਹ ਚੀਜ਼ ਲੱਭੂੰਗਾ ਕਿ ਜੀ ਮੈਂ ਆਹ ਚੀਜ਼ ਲੱਭ ਲਈ ਆ, ਹੈ ਨਾ, ਉੱਧਰੋਂ ਇੱਕ ਵੱਖਰਾ ਹੀ ਕਹਿ ਲਓ ਸਵਾਦ ਜਾਂ ਵੱਖਰਾ ਹੀ ਜੋ ਅ- ਅਹਿਸਾਸ ਮੈਨੂੰ ਹੋਣਾ, ਉਹ ਇੱਕ ਬਹੁਤ ਵੱਖਰੇ ਲੈਵਲ ਦਾ ਹੋਣਾ ਗਾ। ਪਰ ਉਹ ਅਹਿਸਾਸ ਨੂੰ ਖੋਜ 'ਤੇ ਤੁਰਨ ਲਈ ਤੁਹਾਨੂੰ ਕਿਤੇ ਨਾ ਕਿਤੇ ਭਟਕਣਾ ਪੈਣਾ ਹੀ ਆ। ਇਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਭਟਕਣਾ, ਕਿਉਂਕਿ ਇੱਕ ਕਾਮਨ ਮਿਸਟੇਕ ਇਹ ਆ ਜਾਂਦੀ ਹੈ ਇੱਥੇ ਵੀ ਜਦੋਂ ਆਪਾਂ ਭਟਕਣਾ ਸ਼ਬਦ ਯੂਜ਼ ਕਰਦੇ ਹਾਂ ਨਾ, ਬਹੁਤੇ ਲੋਕਾਂ ਨੇ ਇਹ ਸੋਚਣਾ ਵੀ ਇਹ ਮਾੜੀ ਗੱਲ ਹੀ ਆ। ਕਈ ਵਾਰ ਭਟਕਣਾ ਚੰਗੀ ਗੱਲ ਵੀ ਹੁੰਦੀ ਆ।